ਗੁਰੂ ਹਰਕ੍ਰਿਸ਼ਨ ਸਕੂਲ ਦੇ ਬੱਚਿਆਂ ਨੇ ਪੜ੍ਹਾਈ 'ਚ ਮਾਰੀਆਂ ਮੱਲਾਂ। ਸਕੂਲ ਮੈਨੇਜਮੈਂਟ ਤੇ ਅਧਿਆਪਕਾਂ ਨੇ ਕੀਤੀ ਬੱਚਿਆਂ ਦੀ ਹੌਸਲਾ ਅਫਜ਼ਾਈ। ਕੁਰਾਲੀ ਦੇ ਗੁਰੂ ਹਰਕ੍ਰਿਸ਼ਨ ਸਕੂਲ ਦੇ ਬੱਚਿਆਂ ਨੇ ਫੇਰ ਤੋਂ ਪੜ੍ਹਾਈ ਦੇ ਵਿੱਚ ਮੱਲਾਂ ਮਾਰੀਆਂ ਹਨ। ਅੱਜ ਸਕੂਲ ਦੀ ਸਮੁੱਚੀ ਟੀਮ ਵੱਲੋਂ ਉਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਵੀ ਕੀਤੀ ਗਈ ਹੈ। ਇਸ ਮੌਕੇ ਕੀ ਕਹਿਣਾ ਸਕੂਲ ਦੀ ਪ੍ਰਿੰਸੀਪਲ ਮੰਜੂ ਰਠੌਰ ਦਾ ਅਤੇ ਅਧਿਆਪਕਾਂ ਦਾ, ਕਿਸ ਤਰ੍ਹਾਂ ਉਹ ਮਿਹਨਤ ਕਰਦੇ ਨੇ ਬੱਚਿਆਂ ਦੇ ਲਈ ਅਤੇ ਕੀ ਕਹਿਣਾ ਚਾਹੁੰਦੇ ਆ ਉਹ ਬੱਚੇ ਜੋ ਕਿ ਵੱਖ-ਵੱਖ ਹੁਣ ਵਿਭਾਗਾਂ ਵਿੱਚ ਜਾ ਕੇ ਨੌਕਰੀ ਵੀ ਕਰ ਸਕਦੇ ਨੇ ਅਤੇ ਹੁਣ ਚੰਗੀ ਸਿੱਖਿਆ ਉਹਨਾਂ ਵੱਲੋਂ ਇਸ ਸਕੂਲ 'ਚੋਂ ਹਾਸਿਲ ਕੀਤੀ ਗਈ ਹੈ। ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਮੈਡਮ, ਕੀ ਨਾਮ ਆਪਣਾ, ਕਿਹੜੇ ਸਕੂਲ ਦੇ ਪ੍ਰਿੰਸੀਪਲ ਹੋ?
नमस्कार जी, मेरा नाम मंजू राठौर, मैं गुरु हरकृष्ण स्कूल की प्रिंसिपल है।
ਤੁਹਾਡੇ ਸਕੂਲ ਦਾ 10ਵੀਂ ਦਾ ਰਿਜ਼ਲਟ ਆਇਆ, ਕਿਹੋ ਜਿਹਾ ਰਿਜ਼ਲਟ ਰਿਹਾ ਤੇ ਬੱਚਿਆਂ ਨੂੰ ਅੱਜ ਇਨਾਮ ਦਿੱਤੇ ਗਏ ਆ, ਕੀ ਕਹਿਣਾ ਚਾਹੁੰਦੇ ਹੋ?
हाँ जी, आज उनका रिजल्ट बहुत अच्छा है, जिसे देखकर मुझे बहुत प्राउड फील हो रहा है। तो मैं हमेशा चाहूँगी भी मेरे बच्चे बहुत आगे जाएं और इन्होंने जो हमने मेहनत की थी वो इन्होंने कर दिखाई।
ਸਭ ਤੋਂ ਵੱਧ ਨੰਬਰ ਕਿਹੜੇ ਬੱਚੇ ਦੇ ਆਏ ਆ ਜੀ?
अमनदीप कौर, जो 94% लेके पास हुई है।
ਕਿੰਨੀ ਕੁ ਮਿਹਨਤ ਕਰਦਾ ਹੈ ਪੂਰਾ ਸਟਾਫ ਜੀ?
हमारे स्टाफ मेंबर बहुत हार्ड वर्किंग है, बहुत अच्छी मेहनत कर रहे हैं, जिनका रिजल्ट आपके सामने ही है।
ਹੋਰ ਵੱਖਰੇ ਜਿਹੜੇ ਸਕੂਲ ਹੈ ਉਹਨਾਂ ਨਾਲੋਂ ਵੱਖ ਕੀ ਹੈ ਤੁਹਾਡੇ ਸਕੂਲ ਦੇ ਵਿੱਚ ਜੀ?
देखो, अपने अपने स्कूल की हर एक क्वालिटी है। हमारे स्कूल की क्वालिटी ये है कि एक हार्ड वर्किंग स्टाफ जो बहुत मेहनत कर रहा है, जो उम्मीद रखते हैं कि मेरिट लिस्ट तक हमारे बच्चे आएँ।
ਸਕੂਲ ਦਾ ਰਿਜ਼ਲਟ ਬੜਾ ਸ਼ਾਨਦਾਰ ਆਇਆ ਤੇ ਅੱਜ ਬੱਚਿਆਂ ਦੀ ਹੌਸਲਾ ਅਫਜ਼ਾਈ ਵੀ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ, ਅਸੀਂ ਬੱਚਿਆਂ ਦੀ ਜੋ ਮਿਹਨਤ ਬੱਚਿਆਂ ਨੇ ਕੀਤੀ ਹੈ, ਉਹਨਾਂ ਦਾ ਰਿਜ਼ਲਟ ਬਹੁਤ ਵਧੀਆ ਆਇਆ। ਉਹਦੇ 'ਤੇ ਅਸੀਂ ਬਹੁਤ ਹੀ ਮਾਣ ਮਹਿਸੂਸ ਕਰਦੇ ਹਾਂ ਔਰ ਸਾਡੇ ਸਕੂਲ ਲਈ ਬੜੀ ਇਹ ਪ੍ਰਾਊਡ ਫੀਲ ਕਰਦੇ ਹਾਂ ਕਿ ਬੱਚਿਆਂ ਨੇ 90% ਤੋਂ ਅਬਵ ਮਾਰਕਸ ਲਏ ਹੈ। ਛੇ ਬੱਚੇ ਜਿਹੜੇ ਸਾਡੇ ਉਹ 90% ਤੋਂ ਅਬਵ ਹੈ, ਬਾਕੀ 6 ਹੈਗੇ 85% ਤੋਂ ਅਬਵ ਅਤੇ 10 ਹੈਗੇ 80% ਤੋਂ ਅਬਵ ਅਤੇ 60% ਤੋਂ ਅਬਵ ਤਾਂ ਸਾਰੇ ਹੀ ਹੈ। ਸੋ ਬਹੁਤ ਵਧੀਆ ਰਿਜ਼ਲਟ ਆਇਆ। ਇਹ ਬੱਚਿਆਂ ਦੀ ਮਿਹਨਤ, ਸਾਡੇ ਅਧਿਆਪਕਾਂ ਦੀ ਮਿਹਨਤ ਔਰ ਜਿਹੜੇ ਸਾਡੇ ਪੇਰੈਂਟਸ ਹੈ ਉਹਨਾਂ ਦੀ ਜਿਹੜੀ ਹੈ ਅਗਵਾਈ ਅਤੇ ਉਹਨਾਂ ਦੀ ਕੋਆਪਰੇਸ਼ਨ ਦਾ ਹੀ ਨਤੀਜਾ ਹੈ ਕਿ ਅੱਜ ਅਸੀਂ ਇਸ ਜਗ੍ਹਾ 'ਤੇ ਅੱਜ ਇਹ ਸਨਮਾਨ ਬੱਚਿਆਂ ਨੂੰ ਦੇਣ ਲਈ ਖੜ੍ਹੇ ਹਾਂ। ਤੋ ਉਮੀਦ ਕਰਦੇ ਹਾਂ ਵੀ ਅੱਗੇ ਤੋਂ ਵੀ ਸਾਡੇ ਅਧਿਆਪਕ ਇੱਦਾਂ ਹੀ ਮਿਹਨਤ ਕਰਾਉਣਗੇ ਔਰ ਬੱਚੇ ਵੀ ਅੱਛੇ ਨੰਬਰ ਮਾਰਕਸ ਲੈ ਕੇ ਸਾਡੇ ਸਕੂਲ ਦਾ ਅਤੇ ਇਲਾਕੇ ਦਾ ਨਾਮ ਰੋਸ਼ਨ ਕਰਨ।
ਮੈਡਮ, ਅਕਸਰ ਦੇਖਣ ਨੂੰ ਆਇਆ ਤੇ ਬੱਚੇ ਜਦੋਂ ਸਕੂਲ 'ਚ ਪੜ੍ਹਦੇ ਆ, ਉਸ ਤੋਂ ਬਾਅਦ ਟਿਊਸ਼ਨ ਵੀ ਜਾਂਦੇ ਆ। ਤੁਹਾਡੇ ਵੱਲੋਂ ਇੱਕ ਸੁਨੇਹਾ ਦਿੱਤਾ ਗਿਆ ਬੱਚਿਆਂ ਨੂੰ ਵੀ ਜੋ ਤੁਸੀਂ ਸਕੂਲ 'ਚ ਪੜ੍ਹਾਉਂਦੇ ਆ ਉਹੀ ਪੜ੍ਹਨਾ ਚਾਹੀਦਾ ਬੱਚਿਆਂ ਨੂੰ, ਕੀ ਕਹਿਣਾ ਚਾਹੁੰਦੇ ਹੋ ਉਸ ਬਾਰੇ?
ਹਾਂਜੀ, ਸਾਡੇ ਵੱਲੋਂ ਤਾਂ ਬੱਚਿਆਂ ਨੂੰ ਇਹੀ ਸੁਨੇਹਾ ਹੈ ਕਿ ਜਿਹੜੀ ਆਪਣੀ ਸੈਲਫ ਲੇਬਰ ਹੁੰਦੀ ਹੈ, ਸੈਲਫ ਮਿਹਨਤ ਹੁੰਦੀ ਹੈ, ਉਹੀ ਜ਼ਿਆਦਾ ਕੰਮ ਆਉਂਦੀ ਹੈ। ਟਿਊਸ਼ਨ ਦੇ ਵਿੱਚ ਕਈ ਵਾਰ ਆਉਣ ਜਾਣ ਦੇ ਵਿੱਚ ਟਾਈਮ ਦੀ ਵੇਸਟੇਜ ਹੁੰਦੀ ਹੈ। ਟੀਚਰ ਸਾਡੇ ਬਹੁਤ ਵਧੀਆ ਪੜ੍ਹਾ ਰਹੇ ਹੈ, ਉਸੇ ਜੋ ਪੜ੍ਹਾ ਰਹੇ ਹੈ ਉਹਨਾਂ ਨੂੰ ਹੀ ਰਿਪੀਟ ਕਰ ਲਿਆ ਜਾਵੇ, ਉਹੀ ਘਰ ਜਾ ਕੇ ਰਿਵਾਈਜ਼ ਕਰ ਲਿਆ ਜਾਵੇ, ਤਾਂ ਉਹਦੇ ਅੱਛੇ ਨਤੀਜੇ ਨਿਕਲਦੇ ਹੈ। ਅਤੇ ਉਮੀਦ ਕਰਦੇ ਹਾਂ ਬੱਚੇ ਇਸੇ ਤਰ੍ਹਾਂ ਮਿਹਨਤ ਕਰਕੇ ਸੈਲਫ ਸਟੱਡੀ ਕਰਨਗੇ ਔਰ ਅੱਛੇ ਨੰਬਰ ਅਗਲੀਆਂ ਕਲਾਸਾਂ ਦੇ ਵਿੱਚ ਵੀ ਇਸੇ ਤਰ੍ਹਾਂ ਲੈਣਗੇ ਔਰ ਜ਼ਿੰਦਗੀ ਦੇ ਵਿੱਚ ਕੋਈ ਅੱਛਾ ਮੁਕਾਮ ਹਾਸਿਲ ਕਰਨਗੇ।
ਕੀ ਨਾਮ ਆਪਣਾ, ਤੁਸੀਂ ਕਿਹੜੇ ਸਕੂਲ ਦੇ ਟੀਚਰ ਹੋ?
ਮੈਂ ਹਰਜੀਤ ਕੌਰ, ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੀ ਟੀਚਰ ਹਾਂ ਅਤੇ ਮੈਂ ਇੱਥੇ ਸਾਇੰਸ ਪੜ੍ਹਾਉਂਦੀ ਹਾਂ। ਇੱਥੇ ਬੱਚੇ ਬਹੁਤ ਜ਼ਿਆਦਾ ਮਿਹਨਤ ਕਰਦੇ ਆ। ਇੱਥੇ ਆਲਮੋਸਟ ਸਾਰੇ ਬੱਚੇ, ਆਲਮੋਸਟ ਕੀ ਸਾਰੇ ਬੱਚੇ ਹੀ 27 ਦੇ 27 ਫਸਟ ਡਿਵੀਜ਼ਨ 'ਚ ਪਾਸ ਹੋਏ ਆ ਅਤੇ 90% ਤੋਂ ਅਬਵ ਫਾਈਵ ਸਟੂਡੈਂਟਸ ਜਿਹੜੇ 90 ਤੋਂ ਅਬਵ ਆ। ਇੱਥੇ ਬੱਚੇ ਸਿਰਫ ਪੜ੍ਹਾਈ ਵੱਲ ਹੀ ਧਿਆਨ ਨਹੀਂ ਦਿੰਦੇ, ਈਵਨ ਕਿ ਧਾਰਮਿਕ ਅਤੇ ਗੇਮਸ ਵਗੈਰਾ ਵਿੱਚ ਵੀ ਬਹੁਤ ਜ਼ਿਆਦਾ, ਕਲਚਰਲ ਐਕਟੀਵਿਟੀਜ਼, ਉਹਨਾਂ ਵਿੱਚ ਵੀ ਬਹੁਤ ਜ਼ਿਆਦਾ ਐਫਰਟਸ ਕਰਦੇ ਆ ਅਤੇ ਅੱਗੇ ਵੀ ਆਪਣੇ ਵਧੀਆ ਉਹਦੇ ਵਿੱਚ ਲੈ ਕੇ ਜਾਂਦੇ ਆ, ਮਤਲਬ ਵਧੀਆ ਲੈਵਲ 'ਤੇ ਜਾਂਦੇ ਆ।
ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ ਗਈ ਹੈ ਤੇ ਉਹਨਾਂ ਦੇ ਸੁਨਹਿਰੇ ਭਵਿੱਖ ਵਾਸਤੇ ਕੀ ਕਿਹਾ ਗਿਆ ਕਿ ਬੱਚਿਆਂ ਨੂੰ ਕਿਸ ਤਰ੍ਹਾਂ ਸਮਝਾਇਆ ਗਿਆ ਜੀ?
ਬੱਚਿਆਂ ਨੂੰ ਅਸੀਂ ਬਹੁਤ ਜ਼ਿਆਦਾ ਮਤਲਬ ਮੋਟੀਵੇਟ ਕਰਦੇ ਹਾਂ ਕਿ ਉਹ ਅੱਗੇ ਆਪਣੇ ਫਿਊਚਰ ਦੇ ਵਿੱਚ, ਜਿਵੇਂ ਹੁਣ ਉਹਨਾਂ ਨੇ ਇੰਨੇ ਐਫਰਟਸ ਕੀਤੇ ਆ, ਪੇਰੈਂਟਸ, ਬੱਚਿਆਂ ਨੇ ਅਤੇ ਟੀਚਰਸ ਨੇ ਇੰਨੇ ਐਫਰਟਸ ਕੀਤੇ, ਜਿਹਦੇ ਨਾਲ ਉਹਨਾਂ ਦੇ ਇੰਨੇ ਵਧੀਆ ਪਰਸੈਂਟੇਜ ਆਏ ਆ, ਅਤੇ ਅੱਗੇ ਵੀ ਉਹ ਆਪਣੇ ਫਿਊਚਰ ਦੇ ਵਿੱਚ ਵੀ ਇਸੇ ਚੀਜ਼ ਨੂੰ ਮੇਨਟੇਨ ਕਰਕੇ ਰੱਖਣ ਅਤੇ ਈਵਨ ਆਪਣੇ ਫਿਊਚਰ ਦੇ ਵਿੱਚ ਇਸ ਤੋਂ ਵੀ ਵੱਧ ਉਹ ਮਾਰਕਸ ਲੈਣ ਅਤੇ ਹੋਰ ਬੁਲੰਦੀਆਂ ਹਾਸਲ ਕਰਨ।
ਹਾਂਜੀ, ਮੈਂ ਹਰਮੀਤ ਕੌਰ, ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੀ ਕੋਆਰਡੀਨੇਟਰ। ਮੈਂ ਆਪਣੇ ਬੱਚਿਆਂ ਦਾ ਅੱਜ 10ਵੀਂ ਕਲਾਸ ਦੇ ਬੱਚਿਆਂ ਦਾ ਰਿਜ਼ਲਟ ਦਾ ਦੱਸਣਾ ਚਾਹੁੰਦੀ ਹਾਂ ਕਿ ਮੇਰੇ ਬੱਚੇ, ਸਾਡੇ ਸਕੂਲ ਦੇ ਬੱਚਿਆਂ ਨੇ ਬਹੁਤ ਜ਼ਿਆਦਾ ਮਿਹਨਤ ਨਾਲ ਬਹੁਤ ਅੱਛੇ ਅੰਕ ਪ੍ਰਾਪਤ ਕੀਤੇ ਹਨ। ਸਾਡੀ ਹਾਈਐਸਟ ਅੰਕ 94% ਹਨ ਅਤੇ 93% ਸੈਕਿੰਡ ਵਾਲੀ ਲੜਕੀ ਨੇ ਲਏ ਹਨ ਔਰ ਲੜਕੀਆਂ ਨੇ ਹੀ ਬਾਜੀ ਮਾਰੀ ਇਸ ਸਾਲ ਵੀ। ਸਾਡੇ ਹਰ ਸਾਲ ਲੜਕੀਆਂ ਹੀ ਬਾਜੀ ਮਾਰਦੀਆਂ ਨੇ ਔਰ ਕਾਮਯਾਬ ਹੁੰਦੀਆਂ ਨੇ, ਅੱਗੇ ਜਾ ਕੇ ਸਾਡੇ ਨਾਮ ਰੋਸ਼ਨ ਕਰਦੀਆਂ ਨੇ ਸਕੂਲ ਦਾ। ਹਾਂਜੀ, ਜਿਹੜੇ ਸਕੂਲ ਦੇ ਚੇਅਰਮੈਨ ਦਿਲਬਾਗ ਸਿੰਘ ਗਿੱਲ ਜੀ, ਉਹਨਾਂ ਦੀ ਅਗਵਾਈ ਹੇਠ ਬੱਚੇ ਬਹੁਤ ਸੋਹਣਾ ਕੰਮ ਕਰ ਰਹੇ ਨੇ। ਹਰ ਪੱਖ ਵਿੱਚ, ਹਰ ਜਗ੍ਹਾ 'ਤੇ ਉਹ ਆਪਣਾ ਨਾਮ ਰੋਸ਼ਨ ਕਰ ਰਹੇ ਨੇ। ਅਸੀਂ ਚਾਹੁੰਦੇ ਹਾਂ ਕਿ ਸਾਰੇ ਬੱਚਿਆਂ ਨੂੰ ਵਧੀਆ ਕੁਆਲਿਟੀ ਦੀ ਅਸੀਂ ਪੜ੍ਹਾਈ ਦੇ ਸਕੀਏ। ਜੋ ਬੱਚੇ ਸਾਡੇ ਕੋਲ ਆਉਂਦੇ, ਉਹ ਕੁਛ ਸਿੱਖ ਕੇ ਹੀ ਜਾਣ, ਇਸ ਤਰ੍ਹਾਂ ਨਾ ਜਾਣ ਕਿ ਵੀ ਉਹ ਸਾਨੂੰ ਆਉਣ ਵਾਲੀ ਜ਼ਿੰਦਗੀਆਂ ਦੇ ਵਿੱਚ ਉਹ ਸਫਲ ਹੋ ਜਾਣ।
ਤੇ ਕੀ ਨਾਮ ਆਪਣਾ?
ਮਨਦੀਪ ਕੌਰ।
ਕਿਹੜੇ ਸਕੂਲ 'ਚ ਤੁਸੀਂ ਪੜ੍ਹਦੇ ਸੀਗੇ?
ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ।
ਕਿੰਨੇ ਨੰਬਰ ਆਏ ਤੁਹਾਡੇ?
94%।
ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਪੜ੍ਹਾਉਂਦੇ ਸੀਗੇ ਟੀਚਰ?
ਬਹੁਤ ਵਧੀਆ ਪੜ੍ਹਾਉਂਦੇ ਸੀ, ਸਾਰੇ ਟੀਚਰ ਵੈਲ ਬਿਹੇਵਡ ਸੀਗੇ, ਬਹੁਤ ਹੈਲਪ ਕੀਤੀ ਸਭ ਟੀਚਰਸ ਨੇ।
ਅੱਗੇ ਕੀ ਕਰਨਾ ਚਾਹੁੰਦੇ ਹੋ ਤੁਸੀਂ?
ਅੱਗੇ ਨਾਨ ਮੈਡੀਕਲ ਕਰਨਾ ਚਾਹੁੰਦੀ, ਸੋਫਟਵੇਅਰ ਇੰਜੀਨੀਅਰ ਬਣਨਾ।
ਕੀ ਨਾਮ ਹੈ ਆਪਣਾ?
ਮਨਜੀਤ ਕੌਰ।
ਕਿਹੜੇ ਸਕੂਲ 'ਚ ਤੁਸੀਂ 10ਵੀਂ ਦਾ ਪੇਪਰ ਕਿੰਨੇ ਨੰਬਰ ਆਏ ਆ?
ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ। 93।
ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਪੜ੍ਹਾਉਂਦੇ ਸੀਗੇ ਟੀਚਰ ਸਾਰੇ?
ਟੀਚਰ ਬਹੁਤ ਵਧੀਆ ਪੜ੍ਹਾਉਂਦੇ ਨੇ, ਬਹੁਤ ਹੈਲਪ ਕੀਤੀ ਉਹਨਾਂ ਨੇ ਪੜ੍ਹਾਉਣੇ ਵਿੱਚ। ਉਹਨਾਂ ਦੀ ਕਿਰਪਾ ਕਰਕੇ ਅੱਜ ਇੰਨੇ ਨੰਬਰ ਆਏ।
ਅੱਗੇ ਤੁਸੀਂ ਕਿੱਥੇ ਐਡਮਿਸ਼ਨ ਲੈਣੀ ਹੈ ਹੁਣ ਤੇ ਕੀ ਕਰਨਾ ਹੈ?
ਗਾਰਡਨ ਵੈਲੀ 'ਚ ਅੱਗੇ ਐਡਮਿਸ਼ਨ ਲਈ ਆ ਔਰ ਅਸੀਂ ਹੁਣ ਡਾਕਟਰ ਬਣਨਾ ਚਾਹੁੰਦੇ ਹਾਂ।
ਕੀ ਨਾਮ ਹੈ ਬੱਚੇ ਆਪਣਾ?
ਗਗਨਪ੍ਰੀਤ ਕੌਰ।
ਕਿੰਨੇ ਨੰਬਰ ਆਏ ਆ ਤੇ ਕੀ ਕਹਿਣਾ ਚਾਹੁੰਦੇ ਹੋ ਸਕੂਲ ਬਾਰੇ?
ਮੇਰੇ 91% ਆਏ ਆ। ਸਕੂਲ ਬਹੁਤ ਵਧੀਆ, ਟੀਚਰਾਂ ਨੇ ਵੀ ਬਹੁਤ ਵਧੀਆ ਪੜ੍ਹਾਇਆ। ਜੇ 91% ਆਇਆ ਤਾਂ ਉਹਨਾਂ ਕਰਕੇ ਹੀ ਆਏ।
ਹੌਸਲਾ ਅਫਜ਼ਾਈ ਕੀਤੀ ਗਈ ਹੈ ਸਕੂਲ ਵੱਲੋਂ, ਕਿਸ ਤਰ੍ਹਾਂ ਦੇਖਦੇ ਹੋ ਇਹ?
ਵਧੀਆ ਕਰਿਆ ਸਭ ਕੁਝ ਸਕੂਲ ਵਾਲਿਆਂ ਨੇ।
ਕੀ ਨਾਮ ਹੈ ਬੱਚੇ ਆਪਣਾ?
ਚੰਨਪ੍ਰੀਤ ਕੌਰ।
ਕਿੰਨੇ ਕਿੰਨੇ ਨੰਬਰ ਆਏ ਆ?
91%।
ਕਿਸ ਤਰ੍ਹਾਂ ਪੜ੍ਹਾਉਂਦੇ ਸੀਗੇ ਸਕੂਲ ਦੇ ਟੀਚਰ, ਉਹ ਵੀ ਜਾਣਕਾਰੀ ਦਿਓ।
ਸਕੂਲ ਦੇ ਟੀਚਰਸ ਬਹੁਤ ਵਧੀਆ ਪੜ੍ਹਾਉਂਦੇ ਸੀ, ਸਪੋਰਟਿਵ ਸੀ ਸਾਰੇ, ਹੈਲਪਿੰਗ ਸੀ।
ਤੇ ਜਿੱਥੇ ਪੜ੍ਹਾਈ ਜ਼ਰੂਰੀ ਹੈ ਤੇ ਨਾਲ ਖੇਡਾਂ ਵਿੱਚ ਵੀ ਪਾਰਟਿਸਿਪੇਟ ਕਰਦੇ ਸੀਗੇ ਤੁਸੀਂ ਸਾਰੇ ਸਕੂਲ ਦੇ ਵਿੱਚ?
ਕਰਦੇ ਸੀਗੇ, ਬਿਲਕੁਲ ਜ਼ਰੂਰੀ ਹੈ ਖੇਡਾਂ ਦੇ ਨਾਲ।
ਬੱਚੇ, ਆਪਣਾ ਕੀ ਨਾਮ ਹੈ ਤੇ ਕਿੰਨੇ ਨੰਬਰ?
ਮੇਰੇ 92%।
ਕੀ ਕਹਿਣਾ ਚਾਹੁੰਦੇ ਹੋ ਸਕੂਲ ਬਾਰੇ ਤੇ ਅੱਗੇ ਕੀ ਬਣਨਾ ਹੈ?
ਸਕੂਲ ਵਿੱਚ ਟੀਚਰਸ ਬਹੁਤ ਸਪੋਰਟਿਵ ਤੇ ਬਹੁਤ ਸਪੋਰਟ ਕਰਿਆ ਪੜ੍ਹਨੇ 'ਚ ਵੀ, ਕਰਨੇ 'ਚ, ਹਰੇਕ ਚੀਜ਼ ਬਾਰੇ ਬਹੁਤ ਕੇਅਰ ਕਰੀ ਸਾਡੀ ਔਰ ਸਕੂਲ ਵੀ ਬਹੁਤ ਵਧੀਆ ਸੀਗਾ।